ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਚਿੰਤਕ ਰੋਸ਼ਨ ਖੇੜਾ ਜੀ। ਖੇੜਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਖੇੜਾ ਸਾਹਿਬ, ਕੱਲ ਜਦੋਂ ਗੋਲਡਨ ਗੇਟ ਤੋਂ ਬਾਬਾ ਧੁੰਮਾ ਇੱਕ ਕਾਫਲਾ ਲੈ ਕੇ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਦੇ ਆ, ਜਿੱਥੇ ਬਜਟ ਇਜਲਾਸ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਪਾਸ ਹੋ ਗਿਆ, ਕੁਝ ਮਤੇ ਪਾਸ ਕੀਤੇ ਗਏ। ਇਹਦੇ ਸਮਾਨਾਂਤਰ ਹੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਹਰਜੋਤ ਬੈਂਸ ਤੇ ਮਨਪ੍ਰੀਤ ਇਆਲੀ, ਜਿਹੜੇ ਅਕਾਲੀ ਦਲ ਦੇ ਵਿਧਾਇਕ ਨੇ ਦਾਖਾ ਤੋਂ, ਹਲਕਾ ਦਾਖਾ ਤੋਂ, ਉਹ ਵੀ ਜਥੇਦਾਰ ਸਹਿਬਾਨ ਦੀ ਜਿਹੜੀ ਸੇਵਾ ਮੁਕਤੀ ਦਾ ਮੁੱਦਾ ਉਹਦੇ ਉੱਤੇ ਚਰਚਾ ਕਰਦੇ ਆ। ਇਹ ਤੋਂ ਬਾਅਦ ਰਿਐਕਸ਼ਨਸ ਆਉਂਦੇ ਆ ਵੀ ਮਨਪ੍ਰੀਤ ਇਆਲੀ ਪੰਥਕ ਸਿਆਸਤ ਨੂੰ ਸਮਝਦੇ ਆ, ਬਖੂਬ ਸਮਝਦੇ ਆ, ਅਕਾਲੀ ਦਲ ਦੇ ਵਿਧਾਇਕ ਨੇ, ਤਿੰਨ ਵਾਰ ਦੇ ਉਹ ਵਿਧਾਇਕ ਨੇ। ਮਨਪ੍ਰੀਤ ਇਆਲੀ ਨੂੰ ਨਹੀਂ ਚਾਹੀਦਾ ਸੀਗਾ ਵੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਵਿਚਾਰਿਆ ਜਾਵੇ, ਕਿਉਂਕਿ ਇਹ ਪੰਥਕ ਸਿਆਸਤ ਦਾ ਮਸਲਾ, ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੋਇਆ ਮਸਲਾ, ਇਹਦਾ ਵਿਧਾਨ ਸਭਾ ਦੇ ਨਾਲ ਜਾਂ ਕਾਨੂੰਨ ਵਿਵਸਥਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹੁਣ ਇਸ ਪੂਰੇ ਮਾਮਲੇ ਨੂੰ ਕਿੱਦਾਂ ਦੇਖਦੇ ਹੋ, ਜਿੱਥੇ ਇੱਕ ਪਾਸੇ ਬਾਬਾ ਧੁੰਮਾ ਇਹ ਵੀ ਕਹਿ ਦਿੰਦੇ ਆ ਕਿ ਮੈਂ ਧਾਮੀ ਸਾਹਿਬ ਵੱਲੋਂ ਜਿਹੜੀ ਕੀਤੀ ਗਈ ਕਾਰਗੁਜ਼ਾਰੀ ਆ, ਜਿਹੜਾ ਉਹਨਾਂ ਨੇ ਭਰੋਸਾ ਦਿੱਤਾ ਵੀ ਇੱਕ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਇੱਕ ਕਮੇਟੀ ਬਣਾਉਨੇ ਆ, ਪੰਦਰਾਂ ਕੁ ਦਿਨਾਂ ਦਾ ਸਮਾਂ ਦਿਓ ਵੀ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਕਿਹੜੇ ਢੰਗ ਨਾਲ ਹੋਣੀ ਚਾਹੀਦੀ, ਉਹਦੀ ਢੰਗ ਪ੍ਰਕਿਰਿਆ ਕੀ ਹੋਣੀ ਚਾਹੀਦੀ ਆ, ਉਹ ਸੰਤੁਸ਼ਟ ਵੀ ਹੁੰਦੇ ਆ। ਪਰ ਨਾਲ ਦੀ ਨਾਲ ਆਪਾਂ ਚਰਚਾ ਕਰਾਂਗੇ ਵੀ ਵਿਧਾਨ ਸਭਾ 'ਚ ਜਦੋਂ ਇਹ ਗੱਲ ਹੁੰਦੀ ਆ ਤਾਂ ਫਿਰ ਇਹਦਾ ਵਿਰੋਧ ਕਿਉਂ? ਜੀ ਖੇੜਾ ਸਾਹਿਬ।
ਹਾਂਜੀ ਖਰਲ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਆ ਕਿ ਹੋਲਾ ਮਹੱਲਾ ਤੋਂ ਕੰਮ ਸ਼ੁਰੂ ਹੋਇਆ ਤੇ ਵਿਸਾਖੀ ਦੇ ਆਣ ਨਿਬੜਨਾ, ਤੇ ਉਹ ਹੁਣ ਮਸਲਾ ਇੰਨਾ ਪੈ ਗਿਆ ਕਿ ਹੁਣ ਪੰਦਰਾਂ ਦਿਨ ਮਿਲ ਗਿਆ, ਵਿਸਾਖੀ ਤੱਕ ਗੱਲ ਚਲੇ ਗਈ ਹੈਗੀ ਆ।
ਹੂੰ
ਉਸ ਤੋਂ ਪਹਿਲਾਂ ਇਹ ਧੁੰਮਾ ਸਾਹਿਬ ਨੇ ਇਹ ਐਲਾਨ ਕੀਤਾ ਸੀਗਾ ਕਿ ਪੰਜਾਬ ਦੇ ਹਰ ਪਿੰਡ ਚੋਂ ਇੱਕ ਬੱਸ ਭਰ ਕੇ ਜਾਵੇਗੀ।
ਹੂੰ
ਅਸੀਂ ਉਹਦਾ ਵਿਰੋਧ ਕਰਾਂਗੇ ਕਿ ਜਿਹੜਾ ਮਤਲਬ ਇਹ ਤਿੰਨਾਂ ਤਖਤਾਂ ਦੇ ਜਥੇਦਾਰਾਂ ਦਾ ਜਿਹੜਾ ਤਬਾਦਲਾ ਕੀਤਾ ਗਿਆ, ਫਾਰਗ ਕੀਤਾ ਗਿਆ, ਉਹਨੂੰ ਵਾਪਸ ਕਰਾਇਆ ਜਾਵੇ। ਉਹ ਅੰਤਰਿਮ ਕਮੇਟੀ ਦੇ ਫੈਸਲੇ ਖਿਲਾਫ ਉਹਨਾਂ ਖੜੇ ਹੋਣਾ ਸੀਗਾ ਤੇ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਹਰ ਪਿੰਡ ਚੋਂ ਇੱਕ ਬੱਸ ਭਰ ਕੇ ਆਵੇ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਸਾਰੇ ਪੰਜਾਬ ਦੇ ਬਾਰਾਂ ਹਜ਼ਾਰ ਸੱਤ ਸੌ ਅਠਤਾਲੀ ਪਿੰਡ ਹੈਗੇ ਆ, ਠੀਕ ਹੈ ਨਾ, ਤੇ ਇੰਨੀਆਂ ਬੱਸਾਂ ਤੇ ਭਰ ਕੇ ਕਿਉਂ ਨਹੀਂ ਆ, ਇੱਕ ਪਿੰਡ ਤੋਂ ਇੱਕ ਬੰਦਾ ਵੀ ਨਹੀਂ ਆਇਆ।
ਜੀ
ਜੇ ਆਪਾਂ ਗਿਣਤੀ ਦੇਖੀ ਨਾ, ਤਿੰਨ ਕੁ ਹਜ਼ਾਰ ਬੰਦਾ ਇਕੱਠਾ ਹੋਇਆ ਹੈਗਾ ਤੇ ਉਹ ਮਤਲਬ ਇੰਨਾ ਰਸ਼ ਨਹੀਂ ਹੋ ਸਕਿਆ, ਲੱਗਦਾ ਬਹੁਤ ਜ਼ਿਆਦਾ ਰਸ਼ ਸੀਗਾ ਤੇ ਉਹ ਇਕੱਠੇ ਹੋ ਕੇ ਤੇ ਗਏ ਹੈਗੇ ਆ ਤੇ ਇੰਨਾ ਰਿਸਪੌਂਸ ਨਹੀਂ ਮਿਲਿਆ।
ਹੂੰ
ਤੇ ਧੁੰਮਾ ਸਾਹਿਬ ਨੂੰ ਥੋੜ੍ਹਾ ਯੂ ਟਰਨ ਕਰਨਾ ਪੈਣਾ ਹੀ ਸੀਗਾ। ਯੂ ਟਰਨ ਇਸ ਤਰ੍ਹਾਂ ਕਰਨਾ ਹੈਗਾ ਕਿ ਧੁੰਮਾ ਸਾਹਿਬ ਦੀ ਇੱਕ ਜਿਹੜੀ ਨਾ ਪਹਿਲਾਂ ਵਾਲੀ ਗੱਲ ਚੱਲਦੀ ਸੀਗੀ ਕਿ ਇਹ ਆਰ ਐਸ ਦਾ ਬੰਦਾ ਹੈਗਾ ਜਾਂ ਵਿੱਚੋਂ ਸਲੋਗਨ ਉੱਠੇ ਹੈਗੇ ਆ ਵੀ ਆਰ ਜੋ ਭਾਜਪਾ ਕਰਵਾ ਰਹੀ ਆ ਉਹ ਕਰਵਾ ਰਹੀ ਹੈਗੀ ਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਸਿੱਖਾਂ ਦੇ ਮਸਲਿਆਂ ਵਿੱਚ ਦਖਲਅੰਦਾਜ਼ੀ ਕਰ ਰਹੀ ਹੈਗੀ ਆ। ਤੇ ਉਸ ਦੇ ਵਿੱਚ ਧੁੰਮਾ ਨੇ ਮਤਲਬ ਬੇਸ਼ੱਕ ਇਹ, ਇਹ ਰੌਲਾ ਪਾਇਆ, ਉਹਨਾਂ ਨਾਲ ਵੀ ਕੁਝ ਲੋਕ ਖੜੇ ਹੋਏ ਹੈਗੇ ਆ, ਕੋਈ ਸਿੰਘ ਸਮਾਜ ਵੀ ਖੜਾ ਹੋਇਆ ਹੈਗਾ, ਪਰ ਜਿਹੜੀ ਗੱਲ ਤੁਸੀਂ ਆਖੀ ਆ ਕਿ ਉਸਨੇ ਬਾਅਦ ਵਿੱਚ ਇਹ ਗੱਲ ਵੀ ਮੰਨ ਲਈ ਆ, ਯੂ ਟਰਨ ਵੀ ਕੀਤਾ ਹੈਗਾ, ਬੜਾ ਵਧੀਆ ਢੰਗ ਨਾਲ ਉਹਨਾਂ ਨੇ ਆਪਣਾ ਇਹ ਬਜਟ ਇਜਲਾਸ ਪੂਰਾ ਕੀਤਾ ਹੈਗਾ। ਉਸ ਦੇ ਵਿੱਚ ਕੋਈ ਅਜਿਹੀ ਖੱਪ ਨਹੀਂ ਪਈ, ਔਰ ਜਿਹੜੀ ਖੱਪ ਪਈ ਉਹ ਪੈਣੀ ਹੁੰਦੀ ਆ ਮਾੜੀ ਮੋਟੀ। ਲੇਕਿਨ ਉਸ ਤੋਂ ਪਹਿਲਾਂ ਕਿ ਜਿਹੜੇ ਮਤੇ ਰੱਖੇ ਸੀਗੇ, ਹੁਣ ਬੀਬੀ ਕਿਰਨਜੀਤ ਕੌਰ ਉਹਨਾਂ ਨੇ ਆਪਣਾ ਸਵਾਲ ਜਿਹੜਾ ਰੱਖਿਆ ਸੀਗਾ, ਉਸ ਸਵਾਲ ਨੂੰ ਜਿਹੜਾ ਮਤਲਬ ਪਹਿਲਾਂ ਇਕੱਤੀ ਮੈਂਬਰਾਂ ਸਾਈਨ, ਬਤਾਲੀ ਮੈਂਬਰਾਂ ਸਾਈਨ ਹੋਏ ਸੀਗੇ, ਬੇਸ਼ੱਕ ਉਹ ਜਿਹੜੇ ਸਾਈਨ ਕੀਤੇ ਸੀਗੇ ਜਿਨ੍ਹਾਂ ਦਾ ਮਤਾ ਆਇਆ ਸੀਗਾ, ਉਹ ਵੀ ਦੇਖਿਆ ਕਿ ਰਫਾ ਦਫਾ ਹੋ ਗਿਆ, ਪਰ ਫਿਰ ਵੀ ਭਾਵੇਂ ਬੀਬੀ ਜਗੀਰ ਕੌਰ ਸੀ ਚਾਹੇ ਕਿਰਨਜੀਤ ਕੌਰ ਸੀ, ਉਹਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ, ਉਹਨਾਂ ਨੂੰ ਵੇਟੇਜ ਮਿਲਣਾ ਚਾਹੀਦਾ ਸੀਗਾ। ਉਹਨਾਂ ਨੇ ਇਲਜ਼ਾਮ ਲਾਇਆ ਕਿ ਸਾਨੂੰ ਧੱਕਾ ਮਾਰੇ ਗਏ ਹੈਗੇ ਆ, ਉਹਨੇ ਮਰਿਆਦਾ ਦਾ ਉਲੰਘਣ ਕੀਤਾ ਹੈਗਾ। ਤੇ ਜਦ ਕਿ ਜਿੱਥੇ ਬਹੁਮਤ ਹੋਵੇ ਨਾ, ਜਦੋਂ ਇਸ ਗੱਲ ਦਾ ਪਤਾ ਕਿ ਜਿਹੜੀ ਵਿਰੋਧੀ ਧਿਰ ਹੈਗੀ ਆ ਉਹਦੇ ਮੁਕਾਬਲੇ ਉਹਨਾਂ ਦਾ ਬਹੁਮਤ ਹੈਗਾ, ਤੇ ਬਹੁਮਤ ਨੇ ਉਹੀ ਫੈਸਲਾ ਕਰਨਾ ਜੋ ਡੈਮੋਕ੍ਰੇਸੀ 'ਚ ਹੁੰਦਾ ਹੈਗਾ। ਡੈਮੋਕ੍ਰੇਸੀ ਬਹੁਮਤ ਨੇ ਖੜਨਾ ਤੇ ਉਹ ਫੈਸਲਾ ਹੋਣਾ। ਅਸੀਂ ਵੀ ਜਾਣਬੁੱਝ ਕੇ ਕਈ ਵਾਰੀ ਅੜਿੱਕੇ ਲਾਉਂਦੇ ਆ, ਪੰਗੇ ਲੈਂਦੇ ਹੈਗੇ, ਇਹ ਇੱਕ ਗੱਲ ਵੱਖਰੀ ਹੈਗੀ ਆ। ਲੇਕਿਨ ਜਿਹੜਾ ਧੁੰਮਾ ਸਾਹਿਬ ਨੇ ਉਸ ਤੋਂ ਬਾਅਦ ਯੂ ਟਰਨ ਕਰਦੇ ਹੋਏ ਧਾਮੀ ਸਾਹਿਬ ਦਾ ਜ਼ਿਕਰ ਕੀਤਾ ਹੈਗਾ, ਉਹਨਾਂ thanks ਵੀ ਕੀਤਾ ਹੈਗਾ ਕਿ ਉਹਨਾਂ ਨੇ ਜਿਹੜੀ ਉਹਨਾਂ ਦੀ ਮੰਗ ਸੀਗੀ ਵੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਨਿਯਮ ਬਣਾਏ ਜਾਣ ਵੀ ਜਿਹੜੇ ਤਖਤਾਂ ਦੇ ਜਥੇਦਾਰ ਹੈ, ਪੰਜ ਸਿੰਘ ਸਾਹਿਬਾਨ ਲੱਗਦੇ ਆ, ਪੰਜਾਂ ਤਖਤਾਂ ਦੇ ਸਾਹਿਬਾਨ ਲੱਗਦੇ ਆ, ਉਹਨਾਂ ਦੀ ਇੱਕ ਨਿਯਮਾਵਲੀ ਹੋਵੇ, ਕੋਈ ਨਾ ਕੋਈ ਉਹਨਾਂ ਦੀ ਨਿਯੁਕਤੀ ਹੋਵੇ, ਉਹਨਾਂ ਦੀ ਯੋਗਤਾ ਹੋਵੇ, ਉਹਨਾਂ ਨੂੰ ਫਰਕ ਕਿਵੇਂ ਕਰਨਾ, ਸਤਿਕਾਰ ਨਾ ਕਰਨਾ। ਤੇ ਇਸ ਕਰਕੇ ਤੇ ਇਸ ਕਰਕੇ ਧਾਮੀ ਸਾਹਿਬ ਨੇ ਸਾਫ਼ ਤੇ ਸਪਸ਼ਟ ਕਰ ਦਿੱਤਾ ਸੀ, ਪਹਿਲਾਂ ਹੀ ਕਰਤਾ ਸੀ, ਕੱਲ੍ਹ ਉਹਨੇ ਸਾਫ਼ ਕਹਿ ਦਿੱਤਾ ਕਿ ਪੰਦਰਾਂ ਦਿਨ ਦਿਓ ਮੈਨੂੰ, ਪੰਦਰਾਂ ਦਿਨਾਂ ਤੱਕ ਇੱਕ ਕਮੇਟੀ ਬਣੇਗੀ ਜਿਹਦੇ ਵਿੱਚ ਸਿੱਖ ਬੁੱਧੀਜੀਵੀ ਹੋਣਗੇ, ਜਿਹਦੇ ਵਿੱਚ ਵੱਖ-ਵੱਖ ਜਿਹੜੀਆਂ ਸਿੱਖ ਸੰਸਥਾਵਾਂ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਵੀ ਲਿਆ ਜਾਵੇਗਾ, ਤਾਂ ਕਿ ਇੱਕ ਨਿਯਮਾਵਲੀ ਪੱਕੇ ਤੌਰ ਤੇ ਬਣ ਜਾਵੇ, ਤਾਂ ਜਿਹੜੇ ਜਥੇਦਾਰਾਂ ਦਾ ਉਹ ਜਿਹੜਾ ਸਤਿਕਾਰ ਤੇ ਮਾਣ ਬਣਿਆ ਰਹੇ। ਇਸ ਗੱਲ ਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਇਕਬਾਲ ਕਰ ਲਿਆ ਹੈਗਾ। ਭਾਵਾਂ ਕਿ ਭਾਵਾਂ ਕਿ ਅੰਤਰਿਮ ਕਮੇਟੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਮੀ ਸਾਹਿਬ ਦੇ ਰਾਹੀਂ ਹੀ ਉਹਨਾਂ ਦੀ ਮਤਲਬ ਬਰਖਾਸਤੀ ਹੋਈ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਜਾਂ ਉਹਨਾਂ ਤੋਂ ਬਾਅਦਾਂ ਜਿਹੜੀ ਗਿਆਨੀ ਰਘਬੀਰ ਸਿੰਘ ਦੀ ਹੋਈ ਆ, ਉਹਨਾਂ ਦੇ ਰਿਜ਼ਾਈਨ ਕਰਨ ਤੋਂ ਬਾਅਦ ਦੂਜੀ ਅੰਤਰਿਮ ਕਮੇਟੀ ਨੇ ਕੀਤੀ ਸੀਗੀ। ਅੰਤਰਿਮ ਕਮੇਟੀ ਦਾ ਇਹ ਫੈਸਲਾ ਹੈਗਾ, ਜਦੋਂ ਉਹਨਾਂ ਰਿਜ਼ਾਈਨ ਕੀਤਾ ਸੀਗਾ, ਜਦੋਂ ਕਿੰਤੂ ਪਰੰਤੂ ਕੀਤਾ ਸੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿ ਇਹਨਾਂ ਨੇ ਉਹ ਜਥੇਦਾਰ ਆਪਣੇ ਹਰਪ੍ਰੀਤ ਸਿੰਘ ਨੂੰ ਬਰਖਾਸਤ ਕਰਕੇ ਚੰਗਾ ਨਹੀਂ ਕੀਤਾ, ਉਹਨਾਂ ਨੇ ਕਿੰਤੂ ਪਰੰਤੂ ਕੀਤਾ ਸੀਗਾ, ਤੇ ਉਹਨਾਂ ਨੇ ਉਦੋਂ ਕਿਹਾ ਸੀਗਾ ਮੈਂ ਆਪਣੀ ਨੈਤਿਕਤਾ ਆਧਾਰ ਤੇ ਅਸਤੀਫਾ ਦਿੱਤਾ ਹੈਗਾ, ਕਿਉਂਕਿ ਮੈਂ ਜਿਹੜੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਿਯਮ ਆ, ਜੋ ਉਹਦਾ ਸੰਵਿਧਾਨ ਹੈਗਾ, ਉਹਦੇ ਮੁਤਾਬਕ ਕੰਮ ਕੀਤਾ ਹੈਗਾ। ਜੇ ਕੋਈ ਤੋਂ ਬਾਹਰੋਂ ਲੱਗਦਾ ਤੇ ਲੱਗਦਾ।
ਪਰ ਖੇੜਾ ਖੇੜਾ ਸਾਹਿਬ, ਸਵਾਲ ਇੱਥੇ ਇਹ ਵੀ ਆ ਨਾ ਬਈ ਜਦੋਂ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੀ ਰਿਪੋਰਟ ਆ ਜਾਂਦੀ ਆ ਗਿਆਨੀ ਹਰਪ੍ਰੀਤ ਸਿੰਘ ਦੇ ਮੁਤਲਕ, ਜਿੱਥੇ ਕੁਝ ਕਮੇਟੀ ਦੇ ਮੈਂਬਰਾਂ ਨੇ ਉੱਥੋਂ ਤੱਕ ਪਹੁੰਚ ਕੀਤੀ ਵੀ ਜਰਾ ਤੁਸੀਂ ਆਪਣੇ ਲੈਵਲ ਦੇ ਉੱਤੇ ਤਫਤੀਸ਼ ਕਰੋ ਵੀ ਹੋਇਆ ਕੀ ਆ, ਤਾਂ ਫਿਰ ਉਹ ਇਹ ਰਿਪੋਰਟ ਪੇਸ਼ ਕਰਦੇ ਆ ਵੀ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਦੇ ਨਾਲ ਤਾਂ ਕਹਿੰਦੇ ਆ ਵੀ ਕਿੜ ਕੱਢੀ ਗਈ ਆ, ਵੀ ਇਹਨਾਂ ਨੂੰ ਤੇ ਬਦਲੇ ਦੇ ਤਹਿਤ ਜਿਹੜਾ ਵਾ ਉਹ ਫਾਰਗੀ ਦਿੱਤੀ ਗਈ ਆ, ਇਹਨਾਂ ਨੂੰ ਅਹੁਦੇ ਤੋਂ ਲਾਹਿਆ ਗਿਆ।
ਗੱਲ ਇਸ ਤਰ੍ਹਾਂ ਖਾਲਸਾ ਸਾਹਿਬ, ਭਾਵੇਂ ਨਾ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਕਹੇ, ਚਾਹੇ ਸਾਰੀ ਸੰਗਤ ਕਹਿੰਦੀ ਹੋਵੇ ਕਿ ਉਹ ਨਿਰਦੋਸ਼ ਹੈਗੇ ਆ, ਠੀਕ ਆ, ਜਿਹੜੇ ਉਹਨਾਂ ਕੋਲ ਉਹਦਾ ਫੈਸਲਾ ਅੰਤਰਿਮ ਕਮੇਟੀ ਨੇ ਕਰਨਾ, ਨਾ ਕਿਸੇ ਕਿਸੇ ਕੋਰਟ ਵਿੱਚ ਹੋਣਾ, ਨਾ ਕਿਸੇ ਕਮਿਸ਼ਨ ਨੇ ਕਰਨਾ, ਨਾ ਕਿਸੇ ਕਮਿਸ਼ਨ ਨੂੰ ਅਧਿਕਾਰ ਹੈਗਾ। ਮਤਲਬ ਵੱਖਰੇ ਤੌਰ ਤੇ ਜੇ ਕਰਦੇ ਹੈਗਾ ਤੇ ਉਹ ਚੈਲੰਜ ਨਹੀਂ ਕੀਤਾ ਜਾ ਸਕਦਾ। ਕਮਿਸ਼ਨ ਦਾ ਦਿੱਤਾ ਹੈ ਫੈਸਲਾ ਕਿਤੇ ਚੈਲੰਜ ਨਹੀਂ, ਕਿਤੇ ਐਕਸੈਪਟੇਬਲ ਵੀ ਨਹੀਂਗਾ। ਇਹ ਜ਼ਰੂਰੀ ਨਹੀਂਗਾ ਕਿ ਕਮਿਸ਼ਨ ਦਾ ਦਿੱਤਾ ਫੈਸਲਾ ਉਹ ਅੰਤਰਿਮ ਕਮੇਟੀ ਮੰਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਸੰਵਿਧਾਨ ਹੈਗਾ, ਉਹ ਸੰਵਿਧਾਨ ਦੇ ਮਤਲਬ ਉਹਦਾ ਫੈਸਲਾ ਉਹਨਾਂ ਨੇ ਕਰਨਾ ਹੁੰਦਾ। ਬੇਸ਼ੱਕ ਪੰਥਕ ਧਿਰਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਪੱਖ ਵਿੱਚ ਬੜੀ ਹਵਾ ਚੱਲਦੀ ਹੈਗੀ ਆ, ਲੇਕਿਨ ਇਸੇ ਕਰਕੇ ਹੀ ਗਿਆਨੀ ਹਰਪ੍ਰੀਤ ਸਿੰਘ ਹੁਣ ਉਹ ਧਾਰਮਿਕ ਨੇਤਾ ਹੋਣ ਦੀ ਬਜਾਏ ਇੱਕ ਰਾਜਨੀਤਿਕ ਨੇਤਾ ਬਣ ਚੁੱਕੇ ਹੈਗੇ ਆ। ਉਹ ਸ਼੍ਰੋਮਣੀ ਅਕਾਲੀ ਦਲ ਦੀ ਪਰਚੀ ਕਟਾ ਕੇ ਉਹ ਹੁਣ ਪੋਲੀਟੀਕਲ ਨੇਤਾ ਬਣ ਕੇ ਉਹਨਾਂ ਦੀ ਵਾਪਸੀ ਅਸੰਭਵ ਹੈਗੀ ਆ। ਤੇ ਨਾ ਹੀ ਜਿੰਨਾ ਚਿਰ ਮਤਲਬ ਅੰਤਰਿਮ ਕਮੇਟੀ ਜਾਂ ਧਾਮੀ ਸਾਹਿਬ ਬੈਠੇ ਹੈਗੇ ਆ, ਨਾ ਹੀ ਉਹਨਾਂ ਦੀ ਵਾਪਸੀ ਹੋ ਸਕਦੀ ਹੈਗੀ ਆ। ਇਹ ਹੋ ਸਕਦਾ ਕਿ ਜਿਹੜੀ ਨਵੀਂ ਜਿਹੜੀ ਨਿਯਮਾਵਲੀ ਬਣਨੀ ਹੈਗੀ ਆ, ਨਵੇਂ ਰੂਲਸ ਬਣਨੇ ਹੈਗੇ ਆ, ਉਹਦੇ ਮੁਤਾਬਕ ਜਿਹੜੇ ਬੰਦੇ ਸਥਾਈ ਉਹ ਰਹਿਣਗੇ ਤੇ ਨਵੇਂ ਜਿਹੜੀ ਨਿਯੁਕਤੀ ਖਾਲੀ ਜਗ੍ਹਾ ਪਈ ਹੈਗੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਖਾਲੀ ਪਈ ਸੀਟ ਆ, ਉਹ ਜ਼ਰੂਰ ਭਰੀ ਜਾਵੇਗੀ। ਉਹਦੇ ਵਿੱਚ ਲੱਗਦਾ ਕਿ ਉਹੀ ਫੈਸਲਾ ਹੋਵੇਗਾ ਜੋ ਮਤਲਬ ਬਾਕੀ ਜਿਹੜੇ ਜਥੇਬੰਦੀਆਂ ਜਾਂ ਜਿਹੜਾ ਬੈਠ ਕੇ ਫੈਸਲਾ ਕਰਨਗੇ, ਉਹਦੇ ਵਿੱਚ ਸਿੱਧਾ ਫੈਸਲਾ ਨਹੀਂ ਹੋਵੇਗਾ।
ਪਰ ਖੇੜਾ ਸਾਹਿਬ, ਸਵਾਲ ਇੱਥੇ ਇੱਕ ਹੋਰ ਇਹ ਵੀ ਆ ਨਾ, ਮੈਂ ਕੱਲ ਬੀਬੀ ਕਿਰਨਜੋਤ ਕੌਰ ਹੋਣਾ ਨੂੰ ਸੁਣ ਰਿਹਾ ਸੀ, ਬੀਬੀ ਜਗੀਰ ਕੌਰ ਹੋਣਾ ਨੂੰ ਸੁਣ ਰਿਹਾ ਸੀ, ਤੁਸੀਂ ਵੀ ਸੁਣਿਆ ਹੋਊਗਾ, ਉਹ ਜਿਸ ਕਦਰ ਇਲਜ਼ਾਮ ਲਾ ਰਹੇ ਆ ਵੀ ਸਾਡੇ ਮਾਈਕ ਖੋਲੇ, ਵੀ ਸਾਨੂੰ ਕਹਿੰਦੇ ਬੋਲਣ ਹੀ ਨਹੀਂ ਦਿੱਤਾ ਗਿਆ, ਵੀ ਅਸੀਂ ਵੀ ਕਹਿੰਦੇ ਚਾਹੁੰਦੇ ਤੇ ਇਹੋ ਹੀ ਸੀਗੇ ਵੀ ਕੋਈ ਨਿਯਮ ਬਣਾ ਲਓ, ਕੋਈ ਕਾਇਦਾ ਕਾਨੂੰਨ ਬਣਾਓ, ਕੋਈ ਤੁਸੀਂ ਜਿਹੜਾ ਵਾ ਇਹਨੂੰ ਅਸੀਂ ਵੀ ਪ੍ਰਵਾਨ ਕਰ ਦਾਂਗੇ, ਪਰ ਜਦੋਂ ਬੋਲਣ ਹੀ ਨਹੀਂ ਦਿੱਤਾ ਗਿਆ ਤੇ ਇਹਨੂੰ ਫਿਰ ਓਵਰ ਪਾਵਰ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ ਕਮੇਟੀ ਦੇ ਮੈਂਬਰਾਂ ਵੱਲੋਂ?
ਨਹੀਂ ਨਹੀਂ ਜਦੋਂ ਉਹਨਾਂ ਨੇ ਇੱਕ ਲਿਖਤੀ ਆਪਣਾ ਦੇ ਦਿੱਤਾ ਹੈਗਾ, ਲਿਖਤੀ ਤੋਂ ਬਾਅਦ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਤੁਹਾਡਾ ਜਿਹੜਾ ਲਿਖਤੀ ਸਾਨੂੰ ਆਇਆ ਉੱਤੇ ਵਿਚਾਰ ਹੋਵੇਗਾ। ਜੇ ਤੇ ਵਿਚਾਰ ਨਾ ਹੁੰਦਾ ਤਾਂ ਆਪਾਂ ਗੱਲ ਕਰ ਸਕਦੇ ਹਾਂ। ਉਹ ਵੀ ਜਾਣ ਕੇ ਖਾਮ ਖਾਈ ਲੱਗਦਾ ਕਿ ਉਹਨਾਂ ਵੱਲੋਂ ਇਲਜ਼ਾਮ ਲੱਗਿਆ ਕਿ ਉਹ ਬੀਬੀ ਖਾਮ ਖਾ ਹੀ ਮਤਲਬ ਕਾਹਲੀ ਕਰ ਰਹੇ ਸੀਗੇ ਕਿ ਮੈਨੂੰ ਹੁਣੀ ਬੋਲਣ ਦੇਵੋ, ਜਦੋਂ ਕਿ ਉੱਥੇ ਜਿਹੜਾ ਬਜਟ ਦੇ ਉੱਪਰ ਬਹਿਸ ਚੱਲ ਰਹੀ ਆ, ਗੱਲਬਾਤ ਚੱਲ ਰਹੀ ਆ, ਉਹਦੇ ਸੰਪੂਰਨ ਹੋਣ ਤੋਂ ਬਾਅਦ ਹੀ ਉੱਥੇ ਗੱਲ ਹੋਣੀ ਸੀਗੀ। ਲੇਕਿਨ ਬੀਬੀ ਕਿਰਨਜੋਤ ਸਿੰਘ ਕਾਹਲੇ ਪੈ ਰਹੇ ਸੀਗੇ, ਉਹਨਾਂ ਦੇ ਵੱਲੋਂ ਇਲਜ਼ਾਮ ਲੱਗ ਰਿਹਾ ਵੀ ਉਹ ਕਾਹਲੇ ਪੈ ਰਹੇ ਸੀਗੇ, ਜਿਸ ਕਰਕੇ ਉਹ ਮਤਲਬ ਜਮਘਟਾ ਹੋ ਜਾਂਦਾ ਸੀਗਾ। ਲੇਕਿਨ ਇਹ ਸੱਚ ਗੱਲ ਹੈਗੀ ਆ ਕਿ ਜਿਹੜੀ ਉਹਨਾਂ ਦੀ ਮੰਗ ਸੀਗੀ ਕਿ ਇੱਥੇ ਕਮੇਟੀ ਬਣਨੀ ਚਾਹੀਦੀ ਆ, ਕਮੇਟੀ ਬਣਨ ਤੋਂ ਬਾਅਦ ਨਿਯਮ ਬਣਨੇ ਚਾਹੀਦੇ ਆ, ਉਹ ਧਾਮੀ ਸਾਹਿਬ ਨੇ ਮੰਨ ਲਏ ਹੈਗੇ ਆ।
ਤੇ ਫਿਰ ਜਦੋਂ ਇਹ ਮਾਮਲਾ ਫਿਰ ਵਿਧਾਨ ਸਭਾ 'ਚ ਜਾਂਦਾ, ਕਿਉਂਕਿ ਇਸ ਵੇਲੇ ਸਿੱਖ ਸੰਗਤ ਦੇ ਵਿੱਚ ਰੋਸ ਆ ਬਈ ਤਿੰਨ ਜਥੇਦਾਰ ਸਾਹਿਬਾਨ ਜਿਹੜੇ ਆ ਤੁਸੀਂ ਇਸ ਕਰਕੇ ਫਾਰਗ ਕੀਤੇ ਆ ਵੀ ਉਹਨਾਂ ਨੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਦੀ ਸਾਹਿਬ ਦੀ ਫਸੀਲ ਤੋਂ ਸੁਖਬੀਰ ਧੜੇ ਦੇ ਖਿਲਾਫ ਇੱਕ ਫੈਸਲਾ ਸੁਣਾਇਆ। ਹੁਣ ਅੱਜ ਮੈਂ ਸੁਣ ਰਿਹਾ ਸੀਗਾ ਨਰੈਣ ਸਿੰਘ ਚੌੜਾ ਜਿਹੜੇ ਜ਼ਮਾਨਤ ਤੇ ਆਏ ਹੋਏ ਆ, ਉਹਨਾਂ ਦੀ ਵੀ ਗੱਲਬਾਤ ਸੁਣ ਰਿਹਾ ਸੀਗਾ। ਤੇ ਫਿਰ ਜਦੋਂ ਇਹ ਵਿਧਾਨ ਸਭਾ ਤੱਕ ਇਹ ਮਸਲਾ ਪਹੁੰਚਦਾ, ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਜਿਹੜੇ ਨੁਮਾਇੰਦੇ ਜਾਂਦੇ ਆ ਉਹ ਲੋਕਾਂ ਦੇ ਹੀ ਨੁਮਾਇੰਦੇ ਹੁੰਦੇ ਆ, ਉੱਥੇ ਜਦੋਂ ਗੱਲ ਹੁੰਦੀ ਆ ਤਾਂ ਅਕਾਲੀ ਦਲ ਫੇਰ ਵਿਰੋਧ ਕਰਦਾ ਇਹਦਾ।
ਗੱਲ ਇਹ ਹੈਗੀ ਆ ਕਿ ਤੁਹਾਡਾ ਸਵਾਲ ਬਿਲਕੁਲ ਦਰੁਸਤ ਹੈਗਾ, ਸਹੀ ਹੈਗਾ। ਦੂਸਰੀ ਗੱਲ ਹੈਗੀ ਆ ਕਿ ਗੱਲ ਹੈਗੀ ਆ ਜਿਹੜਾ ਮਸਲਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈਗਾ। ਅੱਜ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈਗੀ ਆ, ਉਹਦੇ ਮੁਕਾਬਲੇ ਵਿਧਾਨ ਸਭਾ ਦੀ ਕੋਈ ਸਰਵਉੱਚਤਾ ਨਹੀਂ ਗੀ। ਜਿਹੜੀ ਵਿਧਾਨ ਸਭਾ ਹੈਗੀ ਆ, ਉਹ ਇੱਕ ਸੈਕੂਲਰ ਮਤਲਬ ਮੰਚ ਹੈਗਾ, ਜਿਹਦੇ ਵਿੱਚ ਸਾਰੀਆਂ ਧਿਰਾਂ ਨੇ ਆਉਣਾ ਹੈਗਾ। ਉੱਥੇ ਕੋਈ ਨਾ ਸਿੱਖਾਂ ਦਾ ਮੰਚ ਆ, ਨਾ ਹਿੰਦੂਆਂ ਦਾ, ਨਾ ਉਹ ਕਿਸੇ ਹੋਰ ਧਰਮ ਦਾ। ਇਸ ਕਰਕੇ ਉੱਥੇ ਕਿਸੇ ਵੀ ਧਰਮ ਦੀ ਗੱਲ ਵਿਸ਼ੇਸ਼ ਤੌਰ ਤੇ ਨਹੀਂ ਕੀਤੀ ਜਾ ਸਕਦੀ। ਇੱਕ ਪਾਸੇ ਤੇ ਜਿਹੜੇ ਬੈਂਸ ਸਾਹਿਬ ਹੈਗੇ ਆ ਸਿੱਖਿਆ ਮੰਤਰੀ ਪੰਜਾਬ, ਇਹ ਗੱਲ ਇੱਥੇ ਮੰਨ ਕੇ ਚੱਲਦੇ ਆ ਕਿ ਅਸੀਂ ਸੈਕੂਲਰ ਪਾਰਟੀ ਆ, ਅਸੀਂ ਕਿਸੇ ਧਰਮ ਤੇ, ਉਹ ਵੀ ਗੱਲ ਕਹਿੰਦੇ ਹੈਗੇ ਆ, ਧਰਮ ਤੇ ਰਾਜਨੀਤੀ ਵੱਖ-ਵੱਖ ਧਾਰਾਵਾਂ ਨੇ, ਇਹ ਉਹਨੂੰ ਨਿਖੇੜਦੇ ਵੀ ਹੈਗੇ ਆ। ਜੇ ਉਹ ਸਿੱਖ ਹੈਗੇ ਆ ਤੇ ਫਿਰ ਮੀਰੀ ਪੀਰੀ ਦੇ ਸਿਧਾਂਤ ਨੂੰ ਕਿਉਂ ਭੁੱਲ ਜਾਂਦੇ ਹੈਗੇ ਆ? ਜਦੋਂ ਕਿ ਜਦੋਂ ਮੰਚ ਤੇ ਗੱਲ ਹੋਵੇਗੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੱਲ ਹੋਵੇਗੀ, ਉਦੋਂ ਮੀਰੀ ਤੇ ਪੀਰੀ ਦੇ ਸਿਧਾਂਤ ਦੀ ਗੱਲ ਹੋਵੇਗੀ, ਉਦੋਂ ਧਰਮ ਤੇ ਰਾਜਨੀਤੀ ਸਾਂਝੀ ਗੱਲ ਹੋਵੇਗੀ। ਉੱਥੇ ਬੈਂਸ ਸਾਹਿਬ ਕਿੱਦਾਂ ਗੱਲ ਸ਼ੁਰੂ ਕਰਦੇ ਹੈਗੇ ਆ? ਔਰ ਬੈਂਸ ਸਾਹਿਬ ਕਹਿੰਦੇ ਆ ਕਿ ਅਸੀਂ ਸਿੱਖ ਜਿਹੜਾ ਧਰਮ ਤੇ ਰਾਜਨੀਤੀ ਵੱਖ-ਵੱਖ ਹੈਗੇ ਆ, ਅਸੀਂ ਵੱਖ-ਵੱਖ ਪੜਾਵਾਂ ਤੇ ਦੇਖਦੇ ਹੈਗੇ ਆ, ਤੇ ਫਿਰ ਵੀ ਆਪਣਾ ਸਵਾਲ ਉਹ ਕਰਦੇ ਆ, ਕਹਿੰਦੇ ਕਿਉਂਕਿ ਅਸੀਂ ਸਿੱਖ ਹੈਗੇ ਆ, ਜਾਂ ਉੱਥੇ ਵਿਧਾਇਕ ਗਿਆਸਪੁਰਾ ਸਾਹਿਬ ਬੈਠੇ ਹੈਗੇ ਆ, ਕਿਉਂਕਿ ਉਹਨਾਂ ਨੂੰ ਉਹ ਜਿਹੜੇ ਮਤਲਬ ਜਿਹੜੇ ਮਤਲਬ ਆਪਣੇ ਨੂੰ ਜਿਹੜੇ ਨਾ ਸਿੱਖਾਂ ਦੀ ਨੁਮਾਇੰਦਗੀ ਕਰਦੇ ਵਿਧਾਇਕ ਹੈਗੇ ਆ aam admi party ਦੇ ਵਿੱਚ, ਉਹਨਾਂ ਨੂੰ ਸਿਰਫ ਰੱਖਿਆ ਹੀ ਹੈਗਾ ਕਿ ਜਦੋਂ ਵੀ ਸਿੱਖਾਂ ਦਾ ਮਤਲਬ ਇਸ਼ੂ ਆਵੇ, ਉਹਨਾਂ ਨੇ ਮਤਲਬ ਕਿੱਦਾਂ ਤੁਸੀਂ ਦੇਖਿਆ ਕਿ ਬੀਤੇ ਦਿਨੀ ਜਦੋਂ ਸੰਤ ਸੀਚੇਵਾਲ ਜੀ ਦਾ ਮੁੱਦਾ ਉੱਠਿਆ ਤੇ ਉਹਨਾਂ ਨੇ ਉਸ ਮੁੱਦੇ ਨੂੰ, ਜਿਹੜਾ ਬਾਜਵਾ ਸਾਹਿਬ ਦਾ ਮੁੱਦਾ ਸੀ, ਉਸ ਮੁੱਦੇ ਨੂੰ ਕਿਵੇਂ ਧਰਮ ਨਾਲ ਜੋੜਿਆ ਹੈਗਾ। ਉਹਨਾਂ ਨੇ ਸਾਫ਼ ਕਹਿਣ ਲੱਗ ਪਏ, ਗਿਆਸਪੁਰਾ ਉੱਠ ਕੇ ਕਹਿਣ ਲੱਗ ਪਏ, ਇਹ ਸਿੱਖਾਂ ਤੇ ਹਮਲਾ, ਇਹ ਗੁਰੂ ਨਾਨਕ ਸਾਹਿਬ ਤੇ ਹਮਲਾ, ਇਹ ਕਿਉਂਕਿ ਗੁਰੂ ਨਾਨਕ ਸਾਹਿਬ ਦੀ ਸੇਵਾ ਕਰਦੇ ਇਹ ਹਮਲਾ, ਜਦ ਕਿ ਇੱਦਾਂ ਦੀ ਕੋਈ ਗੱਲ ਨਹੀਂ ਗੀ। ਇਹ ਮਤਲਬ ਜਾਣ ਬੁੱਝ ਕੇ ਰਾਜਨੀਤਿਕ ਲੋਕ ਇਹ ਧਰਮ ਨੂੰ ਮਤਲਬ ਲਬੇੜਨ ਦੀ ਕੋਸ਼ਿਸ਼ ਕਰਦੇ ਹੈਗੇ ਆ, ਧਰਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਕਰਦੇ ਆ। ਜਦੋਂ ਧਰਮ ਨਾ ਕਰਨਲ ਸਾਹਿਬ ਰਾਜਨੀਤੀ 'ਚ ਪ੍ਰਵੇਸ਼ ਕਰਦਾ ਹੈਗਾ ਤਾਂ ਰਾਜਨੀਤੀ ਸਵੱਛ ਹੁੰਦੀ ਆ। ਜਦੋਂ ਰਾਜਨੀਤੀ ਧਰਮ ਵਿੱਚ ਹਿੱਕ ਤੇ ਬਹਿੰਦੀ ਆ ਤੇ ਉਦੋਂ ਧਰਮ ਦਾ ਨੁਕਸਾਨ ਹੁੰਦਾ। ਅੱਜ ਇਹ ਜਿੰਨੇ ਵੀ ਮਤਲਬ ਸਿਆਸੀ ਧਿਰਾਂ ਹੈਗੀਆਂ, ਇਹ ਧਰਮ ਦੀ ਹਿੱਕ ਤੇ ਬਹਿਣ ਨੂੰ ਫਿਰਦੀਆਂ ਹੈਗੀਆਂ। ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ, ਲੇਕਿਨ ਧਰਮ ਦੀ ਐਂਟਰੀ ਕਰਕੇ ਰਾਜਨੀਤੀ ਜ਼ਰੂਰ ਸਵੱਛ ਹੋਣੀ ਚਾਹੀਦੀ ਹੈਗੀ ਆ। ਇਸ ਕਰਕੇ ਜਦੋਂ ਅਯਾਲੀ ਸਾਹਿਬ ਨੇ ਉਹਨਾਂ ਨੇ ਆਖਿਆ ਕਿ ਹੁਣ ਸਪੀਕਰ ਸਾਹਿਬ ਨੇ ਆਖਿਆ ਕਿ ਹੁਣ ਅਯਾਲੀ ਸਾਹਿਬ ਜਵਾਬ ਦੇਣਗੇ, ਅਯਾਲੀ ਸਾਹਿਬ ਜਵਾਬ ਦੇ ਸੀ ਉਹਦੇ ਕੋਈ? ਕਿਉਂਕਿ ਇਹ ਵੱਖਰੀ ਗੱਲ ਆ ਕਿ ਉਹ ਨੁਮਾਇੰਦੇ ਨੇ, ਅਯਾਲੀ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ, ਨੁਮਾਇੰਦਾ ਨੇ, ਲੇਕਿਨ ਉਹਨਾਂ ਦਾ ਕੋਈ ਜਵਾਬ ਦੇ ਨਹੀਂਗੇ।
ਮੈਂ ਉਹਨਾਂ ਨੂੰ ਫਿਰ ਉਹਨਾਂ ਨੇ ਪੁੱਛਿਆ ਨਾ ਵੀ ਤੁਹਾਡੀ ਪੰਥਕ ਜਮਾਤ ਹੈ, ਤੁਸੀਂ ਉਸ ਪਾਰਟੀ ਦੇ ਨਾਲ ਜੁੜੇ ਹੋਏ ਹੋ, ਉਹਦੇ ਵਿਧਾਇਕ ਹੋ, ਤੁਸੀਂ ਦੱਸੋ ਵੀ ਕੀ ਰੌਲਾ।
ਅੱਛਾ, ਉਹਨਾਂ ਨੇ ਵੀ ਗੱਲ ਨਾ ਬੜੀ ਗੋਗਲੂਆਂ ਤੋਂ ਮਿੱਟੀ ਝਾੜਦਿਆਂ ਹੋਇਆਂ ਗੱਲ ਕੀਤੀ ਹੈਗੀ ਆ ਕਿ ਅਸੀਂ ਇਹ ਮੰਗ ਕਰਦੇ ਹੈਗੇ ਆ ਕਿ ਜਿਹੜੀ ਬਰਖਾਸਤੀ ਹੋਈ ਸਿੰਘ ਮਤਲਬ ਸਿੰਘ ਸਾਹਿਬਾਨ ਦੀ ਹੋਈ ਆ, ਉਹ ਨਹੀਂ ਹੋਣੀ ਚਾਹੀਦੀ, ਅਗਾਂਹ ਕਮੇਟੀ ਬਣਨੀ ਚਾਹੀਦੀ ਆ, ਅਗਾਂਹ ਨਿਯਮ ਬਣਨੇ ਚਾਹੀਦੇ ਆ। ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਬਰਖਾਸਤੀ ਹੋਈ ਆ, ਵਾਪਸ ਆਵੇ, ਉਸ ਬਰਖਾਸਤੀ ਤੋਂ ਸਬਕ ਲੈ ਕੇ ਨਵੇਂ ਨਿਯਮ ਬਣਨੇ ਚਾਹੀਦੇ ਆ। ਉੱਥੇ ਅਯਾਲੀ ਸਾਹਿਬ ਨੇ ਸਟ੍ਰੈਸ ਕੀਤਾ ਹੈਗਾ। ਔਰ ਅਯਾਲੀ ਸਾਹਿਬ ਨੇ ਇਹ ਵੀ ਕਿਹਾ ਕਿ ਬਤੌਰ ਜਿਹੜਾ ਦੋ ਦਸੰਬਰ ਦਾ ਜਿਹੜਾ ਮਤਲਬ ਇਨ ਬਿਨ ਹੁਕਮਨਾਮਾ ਜਾਰੀ ਹੋਇਆ ਸੀ, ਉਹ ਲਾਗੂ ਨਹੀਂ ਹੋਣਾ, ਇਨ ਬਿਨ ਲਾਗੂ ਨਹੀਂ ਹੋਇਆ, ਉਹਦੇ ਲਈ ਕਹਿੰਦੇ ਅਸੀਂ ਮਤਲਬ ਮਹਿਸੂਸ ਕਰਦੇ ਹਾਂ, ਉਹਦੀ ਨਿੰਦਿਆ ਵੀ ਹੁੰਦੀ ਆ ਦੁਨੀਆ ਤੋਂ। ਇਸ ਗੱਲ ਦੀ ਉਹਨੇ ਵਿਧਾਨ ਸਭਾ ਦੇ ਵਿੱਚ ਐਲੀ ਸਾਹਿਬ ਨੇ ਗੱਲ ਕੀਤੀ ਆ ਕਿ ਜਿਹੜਾ ਦੋ ਦਸੰਬਰ ਦਾ ਆਦੇਸ਼ ਹੋਇਆ ਸੀ, ਹੁਕਮਨਾਮਾ ਜਾਰੀ ਹੋਇਆ ਸੀਗਾ ਅਕਾਲ ਤਖਤ ਸਾਹਿਬ ਤੋਂ, ਉਹ ਅਕਾਲੀ ਦਲ ਇਨ ਬਿਨ ਲਾਗੂ ਨਹੀਂ ਕਰ ਸਕਿਆ, ਉਹਦੇ ਦੋਸ਼ੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਆ। ਲੇਕਿਨ ਸ਼੍ਰੀ ਅਕਾਲ ਤਖਤ ਦੇ ਫੈਸਲਿਆਂ ਨੂੰ ਵਿਧਾਨ ਸਭਾ 'ਚ ਨਹੀਂ ਵਿਚਾਰਿਆ ਜਾ ਸਕਦਾ। ਵਿਧਾਨ ਸਭਾ ਦੇ ਵਿੱਚ ਕੋਈ ਮੰਚ ਨਹੀਂ ਗਾ ਕਿ ਉਹ ਮਤਲਬ ਸ਼੍ਰੀ ਅਕਾਲ ਤਖਤ ਦੇ ਦਿੱਤੇ ਹੋਏ ਫੈਸਲੇ ਨੂੰ ਵਿਚਾਰੇ ਜਾ ਸਕਣ। ਇਸ ਲਈ ਇਸੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਮਤਲਬ ਡਾਕਟਰ ਦਲਜੀਤ ਸਿੰਘ ਜਾਂ ਹੋਰ ਜਿਹੜੇ ਜਿਹੜੇ ਹੈਗੇ ਆ, ਉਹ ਪੁੱਛਦੇ ਨੇ ਨੇ ਅਲੀ ਸਾਹਿਬ ਨੂੰ, ਉਹ ਜਾਂ ਉਹਦੇ ਉਹਦੇ ਜਿਹੜੇ ਪੰਜ ਮੈਂਬਰੀ ਕਮੇਟੀ ਉਹਨਾਂ ਨੂੰ ਪੁੱਛ ਰਹੇ ਹੈਗੇ ਆ, ਜਾਂ ਉਹਨਾਂ ਨੂੰ ਜਿਹੜੇ ਦੂਜੇ ਹੈਗੇ ਸੁਧਾਰਵਾਦੀ ਉਹਨਾਂ ਨੂੰ ਪੁੱਛ ਰਹੇ ਹਨ ਕਿ ਕੀ ਤੁਹਾਡਾ ਏਜੰਡਾ ਸੀ, ਕਿ ਤੁਹਾਡੇ ਏਜੰਡੇ ਤਹਿਤ ਹੀ ਉੱਥੇ ਮਤਲਬ ਵਿਧਾਨ ਸਭਾ 'ਚ ਗੱਲ ਹੋਈ ਆ, ਕੀ ਵਿਧਾਨ ਸਭਾ 'ਚ ਪਹਿਲੀ ਵਾਰ ਹੋਇਆ ਇੱਦਾਂ, ਇਹ ਕਿਉਂ ਹੋਇਆ, ਇਹ ਕਿਹੜੇ ਏਜੰਡੇ ਤਹਿਤ ਹੋਇਆ? ਇਸ ਕਰਕੇ ਇਹ ਨਵੇਂ ਸਵਾਲ ਖੜੇ ਹੋ ਗਏ ਆ। ਜਿਹੜੀ ਸਿੱਖ ਦੀਆਂ ਰਾਜਨੀਤਿਕ ਜਮਾਤਾਂ ਜਾਂ ਧਾਰਮਿਕ ਜਮਾਤਾਂ, ਉਹਨਾਂ ਦੇ ਵਿੱਚ ਹੋਰ ਪਾੜਾ ਵਧਿਆ ਹੈਗਾ।
ਇਹਦੇ ਨਾਲ ਹੀ ਇੱਕ ਮਤਾ ਨਾ ਕੱਲ ਉੱਥੇ ਹੋਰ ਖੇੜਾ ਸਾਹਿਬ ਲਿਆਂਦਾ ਗਿਆ, ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਚਿੱਠੀ ਲਿਖੀ ਗਈ ਸੀ ਪੀਐਮਓ ਪ੍ਰਧਾਨ ਮੰਤਰੀ ਦਫ਼ਤਰ ਨੂੰ ਵੀ ਜਿਹੜੇ ਬੰਦੀ ਸਿੰਘ ਇਸ ਵੇਲੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਬੰਦ ਆ, ਉਹਨਾਂ ਦੀ ਰਿਹਾਈ ਕੀਤੀ ਜਾਵੇ। ਹੁਣ ਪ੍ਰਧਾਨ ਮੰਤਰੀ ਸਾਹਿਬ ਦੇ ਦਫ਼ਤਰ ਤੋਂ ਨਾ ਹੋ ਗਈ ਆ, ਇਹਦਾ ਵਿਰੋਧ ਵੀ ਜਤਾਇਆ ਗਿਆ ਮਤੇ ਦੇ ਵਿੱਚ ਤੇ ਇਹ ਵੀ ਫੈਸਲਾ ਕੀਤਾ ਗਿਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਗਰਾਮ ਬਣਾ ਕੇ, ਕੋਈ ਏਜੰਡਾ ਬਣਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਜਿਹੜਾ ਮਿਲਿਆ ਜਾਵੇ। ਪਰ ਅਮਿਤ ਸ਼ਾਹ ਜਦੋਂ ਬੋਲਦੇ ਆ ਵੀ ਦੇਖੋ ਪੰਜਾਬ ਦੇ ਵਿੱਚ ਇੱਕ ਨੌਜਵਾਨ ਜ਼ਿਕਰ ਤੇ ਨਹੀਂ ਕਰਦੇ, ਕਹਿੰਦੇ ਕੋਈ ਭਿੰਡਰਾਂ ਵਾਲੇ ਸੰਤ ਸੰਤਾਂ ਦੀ ਨਕਲ ਕਰਨਾ ਚਾਹੁੰਦਾ ਸੀ, ਦੇਖੋ ਅਸੀਂ ਜੇਲ੍ਹ ਦੇ ਵਿੱਚ ਡੱਕ ਦਿੱਤਾ, ਇਹਦਾ ਵੀ ਵਿਰੋਧ ਹੁੰਦਾ, ਕਿਵੇਂ ਦੇਖਦੇ ਹੋ?
ਇਹ ਗੱਲ ਹੈਗੀ ਆ ਕਿ ਇਹ ਕੱਲ SGPC ਦੀ ਉਸ ਮੀਟਿੰਗ ਵਿੱਚ ਗੱਲ ਵਿਚਾਰੀ ਗਈ ਹੈਗੀ ਆ। ਉਸ ਦੇ ਵਿੱਚ ਆ ਗਿਆ ਕਿ ਜਿਹੜੀ ਅਮਿਤ ਸ਼ਾਹ ਨੇ ਜਿਹੜੀ ਗੱਲ ਆਖੀ ਨਾ, ਮਤਲਬ ਗ੍ਰਹਿ ਮੰਤਰੀ ਨੇ, ਉਹਨਾਂ ਨੇ ਪਾਰਲੀਮੈਂਟ 'ਚ ਗੱਲ ਆਖੀ ਹੈਗੀ ਆ ਕਿ ਜਿਹੜੇ ਲੋਕ ਭਿੰਡਰਾਂ ਵਾਲਾ ਬਣਨ ਦੀ ਕੋਸ਼ਿਸ਼ ਕਰਦੇ ਸੀਗੇ, ਅੱਜ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਾਮ ਜਪ ਰਹੇ ਹੈਗੇ ਆ। ਇਹ ਮਤਲਬ ਇੱਕ ਬੜਾ ਇੱਕ ਮਜ਼ਾਕ ਸੀਗਾ ਔਰ ਧਾਰਮਿਕ ਮਜ਼ਾਕ ਸੀਗਾ, ਜਿਹਦੀ ਮਤਲਬ ਉਹਨਾਂ ਨੇ ਨਿੰਦਾ ਕੀਤੀ ਹੈਗੀ, ਨਹੀਂ ਸੀ ਕਹਿਣੀ ਚਾਹੀਦੀ ਇੱਦਾਂ। ਦੂਸਰੀ ਗੱਲ ਇਹ ਹੈਗੀ ਆ ਕਿ ਜਦੋਂ ਇਹਨਾਂ ਨੇ ਨਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਅਪੀਲ ਲਾਈ ਸੀਗੀ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਵੀ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਆ ਉਹਦੇ ਬਦਲੇ ਚਾਰਾਜੋਈ ਕੀਤੀ ਜਾਵੇ। ਇਸ ਤੋਂ ਬਾਅਦ ਪਹਿਲਾਂ ਕਿ ਇਹਨਾਂ ਨੇ ਬਾਈ ਲੱਖ ਦਸਤਖਤ ਕਰਵਾ ਕੇ ਸੰਗਤ ਦੇ ਉਹ ਰਾਸ਼ਟਰਪਤੀ ਭਵਨ ਤੇ ਵੀ ਪਹੁੰਚਾਏ ਸੀਗੇ ਕਿ ਲੋਕਾਂ ਦਾ ਮਤਲਬ ਆਹ ਖਿਆਲ ਹੈਗਾ ਕਿ ਬੰਦੀ ਸਿੰਘ ਉਹ ਸਿੰਘ ਹੈਗੇ ਆ ਜਿਹੜੇ ਆਪਣੇ ਮਤਲਬ ਕੀਤੇ ਦੀ ਸਜ਼ਾ ਭੁਗਤ ਚੁੱਕੇ ਹੈਗੇ ਆ। ਉਹ ਸਜ਼ਾ ਭੁਗਤਣ ਤੋਂ ਬਾਅਦ ਕੋਈ ਵੀ ਦੁਨੀਆ ਦਾ ਮਤਲਬ ਰੂਲ ਨਹੀਂ ਕਿ ਉਹਨਾਂ ਨੂੰ ਜੇਲ੍ਹ 'ਚ ਰੱਖ ਸਕੇ ਤੇ ਉਹਨਾਂ ਨੂੰ ਫਾਰਗ ਕਰਨਾ ਚਾਹੀਦਾ। ਜਦ ਕਿ ਇਹਦੇ ਬਾਰੇ ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਆਪਣੀ ਇੱਕ ਮੰਚ ਤੇ ਇਹ ਗੱਲ ਕਹਿ ਵੀ ਚੁੱਕੇ ਆ ਵੀ ਇਹ ਰਿਹਾ ਕੀਤੇ ਜਾਣੇ ਚਾਹੀਦੇ ਹੈਗੇ ਆ। ਲੇਕਿਨ ਹੁਣ ਜਦੋਂ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਸਮਾਂ ਮੰਗਿਆ ਤਾਂ ਉਹਨਾਂ ਨੇ ਇਸ ਗੱਲ ਦਾ ਜਵਾਬ ਦਿੱਤਾ ਹੈਗਾ ਕਿ ਇਸ ਬੰਦੀ ਸਿੰਘਾਂ ਦੇ ਬਾਰੇ ਜਿਹੜਾ ਫੈਸਲਾ ਹੈਗਾ ਉਹ ਗ੍ਰਹਿ ਵਿਭਾਗ ਦੇ ਵਿੱਚ, ਗ੍ਰਹਿ ਮੰਤਰਾਲੇ ਦੇ ਵਿੱਚ ਵਿਚਾਰ ਅਧੀਨ ਹੈਗਾ, ਉਹ ਚੱਲ ਰਿਹਾ ਹੈਗਾ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਗੱਲ ਹੁੰਦੀ ਆ ਕਿ ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ, ਚਾਹੇ ਪ੍ਰਧਾਨ ਮੰਤਰੀ ਕਾਂਗਰਸ ਦਾ ਹੋਵੇ ਜਾਂ ਭਾਜਪਾ ਦਾ ਜਾਂ ਕਿਸੇ ਹੋਰ ਪਾਰਟੀ ਦਾ ਹੋਵੇ, ਉਹ ਕੇਂਦਰ ਸਰਕਾਰ ਆ।
ਜੀ।
ਜਦੋਂ ਉਹਨੇ ਗੱਲ ਆਖੀ ਨਾ, ਅਮਿਤ ਸ਼ਾਹ ਨੇ ਗੱਲ ਆਖੀ ਹੈਗੀ ਆ ਕਿ ਕੋਈ ਵੀ ਸ਼ਾਸਕ ਹੈਗਾ ਉਹਦੀ ਨਜ਼ਰ ਹੁੰਦੀ ਆ ਕਿ ਕੀ ਠੀਕ ਹੋ ਰਿਹਾ, ਕੀ ਗਲਤ ਹੋ ਰਿਹਾ, ਜਿਹੜਾ ਗਲਤ ਹੋ ਰਿਹਾ ਉਹਨੂੰ ਸੰਭਾਲਣਾ ਹੁੰਦਾ ਸਾਡੀ ਡਿਊਟੀ ਬਣਦੀ ਆ। ਇਸੇ ਕਰਕੇ ਉਹਨਾਂ ਨੇ ਇਹ ਮਤਲਬ ਸਖਤ ਗੱਲ ਆਖੀ ਹੈਗੀ ਆ। ਇਸ ਤੋਂ ਪਹਿਲਾਂ ਜਦੋਂ ਇੱਥੇ ਇਲੈਕਸ਼ਨ ਚੱਲ ਰਹੀ ਸੀ ਲੁਧਿਆਣੇ, ਤੇ ਉਹਦੇ ਵਿੱਚ ਅਮਿਤ ਸ਼ਾਹ ਆਏ ਸੀਗੇ ਬਿੱਟੂ ਦੇ ਹੱਕ 'ਚ ਬੋਲਣ ਲਈ, ਤੇ ਉਦੋਂ ਕੀ ਬੋਲ ਕੇ ਗਏ ਸੀਗੇ? ਉਦੋਂ ਵੀ ਉਹਨਾਂ ਨੇ ਮਤਲਬ ਇਹ ਗੱਲ ਕਹੀ ਸੀਗੀ ਕਿ ਜਿਨ੍ਹਾਂ ਨੇ ਸਰਦਾਰ ਬੇਅੰਤ ਸਿੰਘ ਦਾ ਕਤਲ ਕੀਤਾ ਉਹ ਜੇਲ੍ਹ ਚੋਂ ਬਾਹਰ ਨਹੀਂ ਆਉਣਗੇ, ਤੇ ਉਹ ਜਿਹੜੇ ਜਿਹਨਾਂ ਨੇ ਕਤਲ ਕੀਤਾ ਹੈਗਾ ਜਾਂ ਜਿਹਦਾ ਇਲਜ਼ਾਮ ਹੈਗਾ ਉਹੀ ਬੰਦੀ ਸਿੰਘ ਹੈਗੇ ਆ। ਉਹ ਪਹਿਲਾਂ ਹੀ ਇੱਥੇ ਫੈਸਲਾ ਕਰਕੇ ਚਲੇ ਗਏ ਸੀਗੇ। ਉਸ ਤੋਂ ਪਹਿਲਾਂ ਮੈਨੂੰ ਉਹਨਾਂ ਪਿੱਛੇ ਜਾਂ ਬੀਬੀ ਜਗੀਰ
ਪਰ ਫਿਰ ਖੇੜਾ ਸਾਹਿਬ, ਇੱਥੇ ਇੱਕ ਗੱਲ ਦਿਲਚਸਪ ਜੀ ਆ, ਫਿਰ ਬਿੱਟੂ ਜਿਹੜੇ ਆ ਜਾਂ ਫਿਰ ਇਹ ਭਾਜਪਾ ਏਦਾਂ ਕਿਉਂ ਕਹਿੰਦੇ ਜੀ ਇੱਥੇ ਵਿਚਾਰ ਕਰਾਂਗੇ, ਜਦੋਂ ਅਗਲੇ ਗੱਲ ਹੀ ਕਲੀਅਰ ਕਰਕੇ ਵੀ ਅਸੀਂ ਨਹੀਂ ਛੱਡ ਸਕਦੇ ਵੀ ਉਹਨਾਂ ਨੇ ਤੇ ਏਦਾਂ ਜਿਹੜਾ ਵਾ ਕੋਈ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਤੇ ਫਿਰ ਏਦਾਂ ਦੀਆਂ ਗੱਲਾਂ ਵੀ ਕਿਉਂ ਛੱਡਣੀਆਂ, ਸ਼ਗੂਫੇ ਵੀ ਕਿਉਂ ਛੱਡਣੇ ਵੀ ਵਿਚਾਰ ਕਰਦੇ ਆ, ਛੱਡ ਦਿਆਂਗੇ, ਵੇਖਦੇ ਆ।
ਇਹ ਤੇ ਸ਼ਗੂਫੇ ਆ, ਜਦੋਂ ਕਿ ਬਿੱਟੂ ਦੀ ਚੋਣ ਮੁਹਿੰਮ ਦੇ ਵਿੱਚ ਲੁਧਿਆਣੇ ਵਿੱਚ ਹੀ ਉਹਨਾਂ ਨੇ ਐਲਾਨ ਕਰਕੇ ਗਏ ਆ। ਉਹਨਾਂ ਐਲਾਨ ਕਰਤਾ, ਐਲਾਨ ਨਹੀਂ ਕੀਤਾ, ਫੈਸਲਾ ਕਰਕੇ ਗਏ ਆ ਕਿ ਜਿਨ੍ਹਾਂ ਨੇ ਸਰਦਾਰ ਬੇਅੰਤ ਸਿੰਘ ਦਾ, ਬਿੱਟੂ ਦੇ ਦਾਦੇ ਦਾ ਕਤਲ ਕੀਤਾ ਸੀਗਾ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਛੱਡਿਆ ਨਹੀਂ ਜਾ ਸਕਦਾ, ਉਹ ਬੰਦੀ ਸਿੰਘ ਹੀ ਆ। ਗੱਲ ਹੈਗੀ, ਮੈਂ ਤੁਹਾਨੂੰ ਦੱਸਦਾ ਕਿ ਮੈਨੂੰ ਨਾ ਇੱਕ ਵਾਰੀ ਬੀਬੀ ਜਗੀਰ ਕੌਰ ਜੀ ਨਾਲ ਮੈਂ ਗੱਲ ਕੀਤੀ ਸੀ ਕਿਸੇ ਮਸਲੇ ਬਾਰੇ, ਤੇ ਉਹਨਾਂ ਨੇ ਦੱਸਿਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਗੱਲ ਕੀਤੀ ਸੀ। ਉਹ ਕਹਿੰਦੇ ਜਦੋਂ ਨਾ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀਗੇ ਤੇ ਸੋਨੀਆ ਗਾਂਧੀ ਉਦੋਂ ਮਤਲਬ ਚੇਅਰਪਰਸਨ ਹੁੰਦੇ ਸੀ ਯੂਪੀਏ ਦੇ, ਤੇ ਕਹਿੰਦੇ ਸਾਨੂੰ ਇਹ ਸੀਗਾ ਲੱਗਾ ਕਿ ਜਿਹੜੀ ਹੈਗੀ ਆ SGPC ਨੂੰ ਖਤਮ ਕਰਨ ਦੀ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈਗੀ ਆ ਕੇਂਦਰ ਵੱਲੋਂ। ਤੇ ਫਿਰ ਬਾਦਲ ਸਾਹਿਬ ਦੀ ਅਗਵਾਈ 'ਚ ਕਹਿੰਦੇ ਅਸੀਂ ਸਾਰਾ ਵਫਦ ਮਿਲੇ ਸੀ, ਡਾਕਟਰ ਮਨਮੋਹਨ ਸਿੰਘ ਨੂੰ ਮਿਲੇ ਸੀਗੇ, ਤੇ ਡਾਕਟਰ ਮਨਮੋਹਨ ਸਿੰਘ ਨੇ ਜਿਹੜੇ ਸਾਡੇ ਵਫਦ ਦਾ ਦੁੱਖ ਸੀਗਾ, ਦਰਦ ਸੀਗਾ, ਉਹ ਨਾਲ ਬੈਠੇ ਸੋਨੀਆ ਗਾਂਧੀ ਨਾਲ ਸਾਂਝਾ ਕੀਤਾ ਸੀਗਾ। ਤੇ ਜੋ ਸੋਨੀਆ ਗਾਂਧੀ ਨਾਲ ਸਾਂਝਾ ਕੀਤਾ ਸੀਗਾ ਤੇ ਡਾਕਟਰ ਮਨਮੋਹਨ ਸਿੰਘ ਨੇ ਇਹ ਗੱਲ ਆਖੀ ਸੀ, ਕਹਿੰਦੇ ਤੁਸੀਂ ਇਸ ਗੱਲ ਦਾ ਫਿਕਰ ਨਾ ਕਰੋ, ਕੇਂਦਰ ਦਾ ਕੋਈ ਏਜੰਡਾ ਨਹੀਂਗਾ SGPC ਨੂੰ ਖਤਮ ਕੀਤਾ ਜਾਵੇ ਕੇਂਦਰ, ਕਿਉਂਕਿ ਸਾਡੇ ਬਜ਼ੁਰਗਾਂ ਦਾ ਖੂਨ ਡੁੱਲਿਆ ਹੋਵੇ ਜਿਸ SGPC ਨੂੰ ਬਣਾਉਣ ਲਈ, ਉਹਨੂੰ ਖਤਮ ਕਿਵੇਂ ਕਰ ਲਈਏ। ਤੇ ਫਿਰ ਕਹਿੰਦੇ ਉਹ ਸਾਰਿਆਂ ਨੇ ਉਹਨਾਂ ਦਾ thanks ਕੀਤਾ ਸੀ ਡਾਕਟਰ ਮਨਮੋਹਨ ਸਿੰਘ ਦਾ, ਜਿਨ੍ਹਾਂ ਨੇ ਇਹ ਗੱਲ ਆਖੀ ਸੀ ਵੀ SGPC ਦੀ ਤਮੀਰ ਕਰਨ ਲਈ, ਉਹਨੂੰ ਸਥਾਪਿਤ ਕਰਨ ਲਈ ਸਾਡੇ ਬਜ਼ੁਰਗਾਂ ਦਾ ਲਹੂ ਡੁੱਲਿਆ ਹੈਗਾ, ਅਸੀਂ ਮਸਾਂ ਜਾ ਕੇ ਤੇ ਆਪਣੀ ਗੁਰਧਾਮਾਂ ਦੀ ਆਜ਼ਾਦੀ ਲਈ, ਗੁਰਧਾਮਾਂ ਨੂੰ ਆਪਣੇ ਮੁਤਾਬਕ ਚਲਾਉਣ ਲਈ ਇਹ ਚੀਜ਼ ਪੈਦਾ ਕੀਤੀ ਹੈ, ਇਹ ਕਿਵੇਂ ਹੋ ਸਕਦਾ ਹੈਗਾ। ਤੇ ਬੀਬੀ ਜਗੀਰ ਕੌਰ ਜੀ ਕਹਿੰਦੇ ਸੀ ਅਸੀਂ ਉਸ ਵੇਲੇ ਦਾ thanks ਕੀਤਾ ਸੀਗਾ, ਲੇਕਿਨ ਉਹ thanks ਅਸੀਂ ਜਨਤਕ ਨਹੀਂ ਸੀ ਕੀਤਾ, ਕਿਉਂਕਿ ਅਸੀਂ ਜਿਹੜੇ ਹੈਗੇ ਆ, ਅਸੀਂ ਜਦੋਂ ਇਲੈਕਸ਼ਨ ਦੇ ਵਿੱਚ ਜਾਂ ਹੋਰ ਗੱਲ, ਉਦੋਂ ਕਾਂਗਰਸ ਨੂੰ ਅਕਾਲੀ ਦਲ ਦਾ ਸਿੱਖਾਂ ਦੀ ਵਿਰੋਧੀ ਪਾਰਟੀ ਬਣਾ ਕੇ ਪੇਸ਼ ਕਰਨਾ ਹੁੰਦਾ ਲੋਕਾਂ ਨੂੰ ਗੁੰਮਰਾਹ ਕਰਨ ਲਈ। ਇਸੇ ਤਰ੍ਹਾਂ ਹੀ ਇਹ ਲੱਗਦਾ ਹੈਗਾ ਕਿ ਅੱਜ ਇਹ ਜੋ ਮੰਚ ਤੇ ਇਹ ਕਹਿੰਦੇ ਹੈਗੇ ਆ ਕਿ ਅਸੀਂ ਮਤਲਬ ਸਾਫ਼ ਗ੍ਰਹਿ ਮੰਤਰੀ ਸਾਫ਼ ਕਹਿ ਜਾਂਦੇ, ਐਲਾਨ ਕਰ ਜਾਂਦੇ ਆ ਵੀ ਜਿਨ੍ਹਾਂ ਨੇ ਬਿੱਟੂ ਦੇ ਦਾਦਾ ਜੀ ਦਾ, ਸਰਦਾਰ ਬੇਅੰਤ ਸਿੰਘ ਦਾ ਕਤਲ ਕੀਤਾ ਹੈਗਾ, ਉਹ ਕਿਸੇ ਵੀ ਕੀਮਤ ਛੱਡੇ ਨਹੀਂ ਜਾਣਗੇ। ਤੇ ਇਸ ਕਰਕੇ ਬਾਅਦ ਵਿੱਚ ਬਿੱਟੂ ਜੋ ਮਰਜ਼ੀ ਮਤਲਬ ਮਰਮ ਲਾਵੇ ਤੇ ਮੈਨੂੰ ਲੱਗਦਾ ਕਿ ਉਹ ਵੀ ਸੱਚ ਆ। ਤੇ ਲੇਕਿਨ ਜਦ ਕਿ ਬਿੱਟੂ ਨੇ ਖਾਲਿਸਤਾਨੀਆਂ ਦੇ ਪ੍ਰਤੀ ਜਾਂ ਮਤਲਬ ਰੈਡੀਕਲ ਦੇ ਪ੍ਰਤੀ ਹਮੇਸ਼ਾ ਹੀ ਵਿਚਾਰ ਬੜੇ ਸਖਤ ਦਿੱਤੇ ਹੈਗੇ।
ਇਹਦੇ ਨਾਲ ਹੀ ਜਿੱਦਾਂ ਤੁਸੀਂ ਗੱਲ ਕਿਹਾ ਵੀ ਇਹਨਾਂ ਨੂੰ ਖਦਸ਼ਾ ਸੀਗਾ ਕਿ ਜਦੋਂ ਇਹ ਡਾਕਟਰ ਮਨਮੋਹਨ ਸਿੰਘ ਹੋਣਾ ਨਾਲ ਮਿਲਦੇ ਮਰਹੂਮ ਨਾਲ, ਬਈ SGPC ਨੂੰ ਖਤਮ ਕੀਤਾ ਜਾਣਾ, ਤੇ ਖੇੜਾ ਸਾਹਿਬ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਗੱਲਾਂ ਤੇ ਅੱਜਕੱਲ ਫੇਰ ਇਹ ਚੱਲ ਰਹੀਆਂ ਵੀ ਐਸਜੀ ਕਮੇਟੀ ਜਿਹੜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਇਹਨੂੰ ਭੰਗ ਕਰ ਦਿਓ, ਇਹਨੂੰ ਇੱਕ ਬੋਰਡ ਬਣਵਾ ਦਿਓ, ਉੱਥੇ ਇੱਕ ਅਬਜ਼ਰਵਰ ਨਿਯੁਕਤ ਕਰ ਦਿਓ।
ਇਹੀ ਕਾਰਨ ਆ ਨਾ, ਇਹੀ ਕਾਰਨ ਆ ਕਿ ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਇਹ ਕਹਿ ਰਿਹਾ ਹੈਗਾ ਕਿ ਅੱਜ ਸਾਡੇ ਵਿਰੋਧੀ ਸਾਡੀਆਂ ਦਹਿਲੀਜ਼ਾਂ ਤੇ ਪਹੁੰਚ ਗਏ ਹੈਗੇ ਆ। ਜਦੋਂ ਇਹ ਗੱਲ ਕਰਦੇ ਹਰਿਆਣਾ ਕਮੇਟੀ ਤੇ ਵੀ ਕਬਜ਼ਾ ਹੋ ਗਿਆ, ਦਿੱਲੀ ਤੇ ਵੀ ਕਬਜ਼ਾ ਹੋ ਗਿਆ, ਪਟਨਾ ਸਾਹਿਬ ਤੇ ਵੀ ਕਬਜ਼ਾ ਹੋ ਗਿਆ, ਹਜ਼ੂਰ ਸਾਹਿਬ ਤੇ ਵੀ ਕਬਜ਼ਾ ਹੋ ਗਿਆ, ਆਰ ਐਸ ਦਾ ਹੋ ਗਿਆ, ਤੇ ਹੁਣ ਇਹ ਦਹਿਲੀਜ਼ ਤੇ ਆ ਚੁੱਕੇ ਆ। ਸਾਡੇ ਹੀ ਸਾਡੇ ਹੀ ਦਸਤੇ ਬਣੇ ਹੋਏ ਲੋਕ ਹੈਗੇ ਆ ਜਿਹੜੇ ਸਾਡੇ ਇਸ ਜੰਗਲ ਨੂੰ ਵੱਢ ਰਹੇ ਹੈਗੇ ਆ। ਤੇ ਉਹਨਾਂ ਨੇ ਗੱਲ ਆਖੀ ਹੈਗੀ ਆ ਕਿ ਅੱਜ ਦਹਿਲੀਜ਼ ਤੇ ਆ ਚੁੱਕੇ ਆ, ਸਾਨੂੰ ਸੁਚੇਤ ਹੋਣਾ ਪੈਣਾ, ਸਾਨੂੰ ਆਪਸੀ ਜਿਹੜਾ ਮਤਭੇਦ ਖਤਮ ਕਰਕੇ, ਆਪਸੀ ਲੜਾਈ ਖਤਮ ਕਰਕੇ ਆਪਣੇ ਦਰਬਾਰ ਸਾਹਿਬ ਦੇ ਪ੍ਰਤੀ, ਕੌਮ ਦੇ ਪ੍ਰਤੀ, ਅੱਜ SGPC ਦੀ ਮਤਲਬ ਹੋਂਦ ਦੇ ਪ੍ਰਤੀ ਤੇ ਸ਼੍ਰੀ ਅਕਾਲ ਤਖਤ ਦੀ ਸਰਵਉੱਚਤਾ ਲਈ ਸਾਨੂੰ ਖੜਨਾ ਪੈਣਾ। ਇਸ ਲਈ ਬੇਨਤੀਆਂ ਹੋ ਰਹੀਆਂ।
ਖੇੜਾ ਸਾਹਿਬ, ਇਹੀ ਕੌਮ, ਇਹੀ ਪੰਥ ਅਕਾਲੀ ਦਲ ਤੇ ਇਲਜ਼ਾਮ ਲਗਾਉਂਦਾ ਬਈ ਜਿਹੜਾ ਡੇਰਾ ਸੱਚਾ ਸੌਦਾ ਵਾਲਾ ਜਿਹੜਾ ਰਾਮ ਰਹੀਮ ਹੈ ਉਹਨੂੰ ਮਾਫੀ ਦਿੱਤੀ ਗਈ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਫਿਰ ਇਹ ਮਾਮਲਾ ਜਿਹੜਾ ਦੋ ਹਜ਼ਾਰ ਚੌਵੀ ਦਸੰਬਰ ਤੱਕ ਆਉਂਦਾ, ਜੋ ਕੁਝ ਹੋਇਆ ਸਾਰਾ ਕੁਝ ਪਤਾ। ਜੇ ਅਕਾਲੀ ਦਲ ਅੱਜ ਫਿਕਰਮੰਦ ਆ, ਜੇ ਉਹਨਾਂ ਨੂੰ ਇੰਨੀ ਫਿਕਰ ਸੀਗੀ ਵੀ ਏਦਾਂ ਹੋ ਸਕਦਾ, ਏਦਾਂ ਦੀ ਚਾਰਾਜੋਈ ਕੇਂਦਰ ਕਰ ਸਕਦੀ ਆ, ਤੇ ਫਿਰ ਇਹਨਾਂ ਚੀਜ਼ਾਂ ਨੂੰ ਪਹਿਲਾਂ ਤੋਂ ਵਾਚਣਾ ਚਾਹੀਦਾ ਸੀ, ਗੌਰ ਕਰਨੀ ਚਾਹੀਦੀ ਸੀ ਵੀ ਇਹੋ ਜਿਹੀਆਂ ਗਲਤੀਆਂ ਨਾ ਕਰ ਦਈਏ ਕਿ ਸਿਆਸੀ ਸੰਕਟ ਪੈਦਾ ਹੋ ਜਾਵੇ, ਲਾਅ ਐਂਡ ਆਰਡਰ ਦੀ ਸਥਿਤੀ ਸੂਬੇ ਦੇ ਵਿੱਚ ਵਿਗੜ ਜਾਵੇ ਤੇ ਜਿਹਦੇ ਚੱਲਦਿਆਂ ਕੇਂਦਰ ਦੇ ਕੋਲ ਇੱਕ ਠੋਸ ਸਬੂਤ ਜਾਂ ਠੋਸ ਆਧਾਰ ਬਣ ਜਾਵੇ ਵੀ ਇਹਨੂੰ ਤੇ ਬੋਰਡ ਬਣਾਓ ਜੀ।
ਗੱਲ ਤੇ ਹੈਗੀ ਆ ਕਿ ਜਦੋਂ ਨਾ ਉਹਨਾਂ ਨੇ ਮਤਲਬ ਉਹਨੂੰ ਮਾਫੀਨਾਮਾ ਦਿੱਤਾ ਹੈਗਾ, ਪਹਿਲੀ ਗੱਲ ਤੇ ਹੈਗੀ ਆ ਕਿ ਇਹ ਹਰ ਜਿਹੜਾ ਸਿੱਖ ਜਾਣਦਾ ਹੈਗਾ ਕਿ ਜਿਹੜੇ ਮਤਲਬ ਸੱਚਾ ਸੌਦਾ ਸਾਧ ਹੈਗੇ ਨੇ, ਉਹਨਾਂ ਨੂੰ ਤਨਖਾਹ ਲਾਈ ਨਹੀਂ ਜਾ ਸਕਦੀ ਕਿਉਂਕਿ ਉਹ ਸਿੱਖ ਨਹੀਂ ਸੀ। ਉਹਨਾਂ ਦੀ ਇੱਕ ਆਪਣੀ ਇੱਕ ਵਿਚਾਰਧਾਰਾ ਚੱਲਦੀ ਹੈਗੀ, ਵੱਖਰੀ ਚੱਲਦੀ ਹੈਗੀ ਆ। ਉਹਨਾਂ ਨੂੰ ਲਾਈ ਨਹੀਂ ਜਾ ਤਨਖਾਹ ਲਾਈ ਨਹੀਂ ਜਾ ਸਕਦੀ ਸੀਗੀ, ਉਹਨਾਂ ਦੇ ਕਿੰਤੂ ਪਰੰਤੂ ਹੋ ਸਕਦਾ ਸੀਗਾ। ਉਦੋਂ ਤਨਖਾਹ ਵੀ ਕੱਲ੍ਹ 'ਚ ਲੱਗੀ ਤੇ ਫਿਰ ਉਸ ਤੋਂ ਬਾਅਦ ਤਨਖਾਹ ਵਾਪਸ ਗਈ। ਉਦੋਂ ਕੀ ਵੋਟ ਰਾਜਨੀਤੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ,
ਉਹਨਾਂ ਨੂੰ ਉਹਨਾਂ ਨੂੰ ਤੇ ਮਾਫੀ ਦਿੱਤੀ ਗਈ ਨਾ ਜਦੋਂ ਪਹਿਲਾਂ ਪੁਸ਼ਾਕ ਵਾਲਾ ਕਾਂਡ ਹੁੰਦਾ, ਫਿਰ ਉਸ ਤੋਂ ਬਾਅਦ ਬੇਅਦਬੀ ਹੁੰਦੀ ਆ, ਬੇਅਦਬੀ ਤੋਂ ਬਾਅਦ ਤੇ ਫਿਰ ਤੁਸੀਂ ਦੇਖ ਲਓ ਨਾ ਪੰਜਾਬ ਅਨਰੈਸਟ ਤੇ ਹੀ ਆ, ਉਦੋਂ ਦਾ ਪੰਜਾਬ ਜਿਹੜਾ ਸਟੇਬਲ ਹੀ ਨਹੀਂ ਹੋਇਆ।
ਮੈਂ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਆਪਣੀ ਵੋਟ ਦੀ ਰਾਜਨੀਤੀ ਕੀਤੀ ਆ। ਵੋਟ ਦੀ ਰਾਜਨੀਤੀ ਕਰਕੇ ਸੱਤਾ ਨੂੰ ਹਾਸਲ ਕਰਨ ਵਾਸਤੇ ਭਾਜਪਾ ਨਾਲ ਗਠਬੰਧਨ ਕੀਤਾ। ਉਹਨਾਂ ਸੱਤਾ ਹਾਸਲ ਕਰਕੇ ਪਚਾਨਵੇਂ ਦੇ ਵਿੱਚ, ਉੱਨੀ ਸੌ ਪਚਾਨਵੇਂ ਵਿੱਚ ਜਿਹੜੀ ਮਤਲਬ ਪਾਰਟੀ ਦਾ ਜਿਹੜਾ ਮਤਲਬ ਸੰਵਿਧਾਨ ਵੱਖਰਾ ਬਣਾਇਆ ਕਿ ਇਹ ਹੁਣ ਸਿੱਖਾਂ ਦੀ ਨਿਰੋਲ ਜਮਾਤ ਨਹੀਂ, ਇਹ ਪੰਜਾਬੀਆਂ ਦੀ ਜਮਾਤ ਹੈਗੀ ਆ। ਇਸ ਕਰਕੇ ਜਦੋਂ ਪੰਜਾਬੀ ਜਮਾਤ ਬਣੀ ਆ ਉਦੋਂ ਭਾਜਪਾ ਦਾ ਗਠਬੰਧਨ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਪੰਥਕ ਹਲਕਿਆਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਬਾਹਰ ਜਾਣ ਲੱਗ ਪਿਆ। ਉਦੋਂ ਤੋਂ ਬਾਅਦ ਹੀ ਜਿਹੜੇ ਪੰਥਕ ਜਿਹੜੇ ਹਲਕੇ ਸੀ, ਜਿਹੜੇ ਨਾਲ ਬਹਿਸ ਕਰਦੇ ਸੀ, ਜਿਹੜੇ ਨਾਲ ਲੜਾਈ ਕਰਦੇ ਸੀ, ਜਿਹੜੇ ਨਾਲ ਕਰਦੇ ਸੀਗੇ, ਉਹਨਾਂ ਦੀ ਮਤਲਬ ਇਹ ਕਮਾਨ ਦੇ ਆ ਗਏ ਸਾਰੇ।
ਖੇੜਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਜਾਣਕਾਰੀ ਜਿਹੜੀ ਆ ਉਹ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ ਰਾਜੀ ਰੋ ਜੀ। Thank you.